ਪਾਠ 11ਵਾਂ, ਬਗਲਾ ਭਗਤ। ਉਦੇਸ਼: ਲਾਲਚ ਤੋਂ ਦੂਰ ਰਹਿਣਾ। ਲਾਲਚ ਵਿਨਾਸ਼ ਦਾ ਕਾਰਨ ਹੁੰਦਾ ਹੈ। ਗਰਮੀਆਂ ਦਾ ਮੌਸਮ ਸੀ। ਰਾਮਗੜ੍ਹ ਪਿੰਡ ਦਾ ਤਲਾਅ ਸੁੱਕਦਾ ਜਾ ਰਿਹਾ ਸੀ। ਮੱਛੀਆਂ, ਕੱਛੂ ਅਤੇ ਕੇਕੜੇ ਆਦਿ ਸਾਰੇ ਜਲਜੀਵ ਚਿੰਤਾ ਵਿੱਚ ਡੁੱਬੇ ਹੋਏ ਸਨ ਕਿ ਪਾਣੀ ਦੇ ਬਿਨਾਂ ਉਹ ਸਾਰੇ ਕਿਵੇਂ ਰਹਿਣਗੇ। ਤਲਾਅ ਦਾ ਪਾਣੀ ਦਿਨ ਬ ਦਿਨ ਘਟਦਾ ਜਾ ਰਿਹਾ ਹੈ। ਜੇਕਰ ਇਸੇ ਤਰ੍ਹਾਂ ਹੀ ਘਟਦਾ ਗਿਆ ਤਾਂ ਅਸੀਂ ਤਾਂ ਮਰ ਹੀ ਜਾਵਾਂਗੇ।
ਮੱਛੀ ਰਾਣੀ, ਦੁਖੀ ਕਿਉਂ ਹੈ? ਬਸ ਕੁਝ ਦਿਨਾਂ ਦੀ ਹੀ ਗੱਲ ਹੈ, ਫਿਰ ਬਰਸਾਤ ਦਾ ਮੌਸਮ ਆ ਜਾਵੇਗਾ, ਤਲਾਬ ਫਿਰ ਪਾਣੀ ਨਾਲ ਭਰ ਜਾਵੇਗਾ। ਚਿੰਤਾ ਨਾ ਕਰ, ਬਸ ਇੰਨੀ ਦੇਰ ਅਸੀਂ ਤਲਾਬ ਦੇ ਇਸ ਥੋੜੇ ਪਾਣੀ ਵਿੱਚ ਗੁਜ਼ਾਰਾ ਕਰ ਲਵਾਂਗੇ।
ਸਾਨੂੰ ਇਸ ਦਾ ਹੱਲ ਸੋਚਣਾ ਚਾਹੀਦਾ ਹੈ। ਇਸ ਤਰ੍ਹਾਂ ਹੱਥ ਤੇ ਹੱਥ ਧਰ ਕੇ ਨਹੀਂ ਬੈਠਣਾ ਚਾਹੀਦਾ। ਹਾਂ, ਮੇਰੇ ਕੋਲ ਇਸ ਸੰਕਟ ਵਿੱਚੋਂ ਨਿਕਲਣ ਦਾ ਇੱਕ ਉਪਾਅ ਹੈ। ਉਸ ਉਪਾਅ ਨਾਲ ਅਸੀਂ ਸਾਰੇ ਬਚ ਸਕਦੇ ਹਾਂ।
ਕਿਹੜਾ ਉਪਾਅ ਬਗਲੇ ਮਾਮੇ, ਜ਼ਰਾ ਸਾਨੂੰ ਵੀ ਤਾਂ ਦੱਸ।
ਇੱਥੇ ਨਾਲ ਹੀ ਇੱਕ ਤਲਾਬ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੀ ਚੁੰਝ ਵਿੱਚ ਪਕੜ ਕੇ ਇੱਕ ਇੱਕ ਕਰਕੇ ਉੱਥੇ ਛੱਡ ਆਉਂਦਾ। ਇਸ ਤਰ੍ਹਾਂ ਅਸੀਂ ਸਾਰੇ ਉੱਥੇ ਪਹੁੰਚ ਜਾਵਾਂਗੇ।
ਲੇਕਿਨ ਮਾਮੇ, ਅੱਜ ਤੱਕ ਮੈਂ ਮੱਛੀਆਂ ਦਾ ਭਲਾ ਸੋਚਣ ਵਾਲਾ ਬਗਲਾ ਨਹੀਂ ਦੇਖਿਆ। ਅਸੀਂ ਸਾਰੇ ਤੇਰੇ ਤੇ ਕਿਵੇਂ ਵਿਸ਼ਵਾਸ ਕਰ ਲਈਏ?
ਕੇਕੜੇ ਭਾਈ, ਡਰ ਨਾ। ਜਿਵੇਂ ਇਹ ਕਹਾਵਤ ਬਣੀ ਹੈ ਨਾ ਕਿ ਇੱਕ ਮੱਛੀ ਸਾਰੇ ਤਲਾਅ ਨੂੰ ਗੰਦਾ ਕਰ ਦਿੰਦੀ ਹੈ, ਇਸੇ ਤਰ੍ਹਾਂ ਇੱਕ ਬਗਲੇ ਨੇ ਸਾਰੇ ਬਗਲੇ ਪਰਿਵਾਰ ਨੂੰ ਬਦਨਾਮ ਕਰਕੇ ਰੱਖਿਆ ਹੈ।
ਰਾਣੀ ਮੱਛੀ, ਕਿਉਂ ਨਾ ਅਸੀਂ ਕੱਛੂ ਨੂੰ ਭੇਜ ਕੇ ਦੇਖ ਲਈਏ ਕਿ ਸਾਨੂੰ ਬਗਲੇ ਮਾਮੇ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਨਹੀਂ।
ਬਗਲਾ ਕੱਛੂ ਨੂੰ ਵੱਡਾ ਤਲਾਬ ਦਿਖਾਉਣ ਲੈ ਜਾਂਦਾ ਹੈ। ਦੇਖ ਕੱਛੂ, ਕਿੱਡਾ ਵੱਡਾ ਤਲਾਬ ਹੈ, ਕਿੰਨਾ ਪਾਣੀ ਹੈ। ਹੁਣ ਤਾਂ ਤੈਨੂੰ ਵਿਸ਼ਵਾਸ ਹੋ ਗਿਆ ਹੋਵੇਗਾ ਕਿ ਮੈਂ ਝੂਠ ਨਹੀਂ ਬੋਲ ਰਿਹਾ ਸੀ।
ਭੈਣੋ ਤੇ ਭਰਾਵੋ, ਬਗਲਾ ਮਾਮਾ ਠੀਕ ਕਹਿ ਰਿਹਾ ਹੈ। ਉੱਥੇ ਬਹੁਤ ਵੱਡਾ ਤਲਾਬ ਹੈ, ਪਾਣੀ ਨਾਲ ਨੱਕੋ ਨੱਕ ਭਰਿਆ ਹੋਇਆ ਹੈ, ਤੈਰਨ ਵਿੱਚ ਬਹੁਤ ਮਜ਼ਾ ਆਵੇਗਾ।
ਸਭ ਤੋਂ ਪਹਿਲਾਂ ਮੈਂ ਜਾਵਾਂਗੀ। ਬਗਲੇ ਮਾਮੇ, ਤੂੰ ਕੱਲ ਜ਼ਰੂਰ ਆਵੀਂ, ਮੈਂ ਉਡੀਕ ਕਰਾਂਗੀ। ਅਗਲੇ ਦਿਨ। ਅੱਜ ਮੈਂ ਜਾਵਾਂਗੀ, ਮੇਰੀ ਸਹੇਲੀ ਮੇਰੀ ਉਡੀਕ ਕਰ ਰਹੀ ਹੋਵੇਗੀ। ਬਗਲੇ ਮਾਮੇ, ਤੁਸੀਂ ਤਾਂ ਬਹੁਤ ਚੰਗੇ ਹੋ, ਸਾਰੀਆਂ ਮੱਛੀਆਂ ਨੂੰ ਵੱਡੇ ਤਲਾਬ ਵਿੱਚ ਛੱਡ ਆਏ ਹੋ। ਹੁਣ ਤੂੰ ਮੈਨੂੰ ਵੀ ਉੱਥੇ ਛੱਡ ਆ। ਮੈਂ ਵੀ ਜਲਦੀ ਉੱਥੇ ਜਾਣਾ ਚਾਹੁੰਦਾ ਹਾਂ। ਹਾਂ ਹਾਂ ਕੇਕੜੇ ਭਾਈ, ਚੱਲ ਅੱਜ ਮੈਂ ਤੈਨੂੰ ਵੀ ਉੱਥੇ ਛੱਡ ਆਂਦਾ ਹਾਂ।
ਪਰ ਮੈਂ ਤੇਰੀ ਚੁੰਝ ਵਿੱਚ ਦੱਬ ਕੇ ਨਹੀਂ ਜਾ ਸਕਦਾ। ਤੂੰ ਮੈਨੂੰ ਆਪਣੀ ਗਰਦਨ ਤੇ ਬਿਠਾ ਕੇ ਲੈ ਚੱਲ।
ਹਾਂ ਹਾਂ, ਕਿਉਂ ਨਹੀਂ, ਬੈਠ ਮੇਰੀ ਗਰਦਨ ਤੇ, ਮੈਂ ਤੈਨੂੰ ਲੈ ਜਾਨਾ ਹਾਂ। ਬਗਲਾ ਕੇਕੜੇ ਨੂੰ ਆਪਣੀ ਗਰਦਨ ਤੇ ਬਿਠਾ ਕੇ ਉੱਡਦਾ ਹੈ। ਜਦੋਂ ਕੇਕੜੇ ਨੇ ਹੇਠਾਂ ਮੱਛੀਆਂ ਦੀਆਂ ਹੱਡੀਆਂ ਦਾ ਢੇਰ ਦੇਖਿਆ ਤਾਂ ਉਸ ਨੂੰ ਸਾਰੀ ਕਹਾਣੀ ਸਮਝ ਆ ਗਈ। ਉਸਨੇ ਬਗਲੇ ਨੂੰ ਗਰਦਨ ਤੋਂ ਦਬੋਚ ਲਿਆ। ਬਗਲੇ ਨੇ ਦਰਦ ਨਾਲ ਤੜਫਦੇ ਹੋਏ ਕੇਕੜੇ ਨੂੰ ਕਿਹਾ, "ਓ ਕੇਕੜੇ, ਮੈਨੂੰ ਦਰਦ ਹੋ ਰਿਹਾ ਹੈ, ਮੈਨੂੰ ਛੱਡ ਦੇ। ਦੇਖ ਕਿੰਨਾ ਖੂਬਸੂਰਤ ਭਰਿਆ ਹੋਇਆ ਤਲਾਬ ਹੈ, ਤੂੰ ਇਸ ਵਿੱਚ ਮਜ਼ੇ ਕਰ।"
ਦੁਸ਼ਟ, ਤੂੰ ਸਾਡੇ ਸਭ ਨਾਲ ਧੋਖਾ ਕੀਤਾ। ਤੈਨੂੰ ਤੇਰੀ ਕਰਨੀ ਦਾ ਫਲ ਮਿਲਣਾ ਹੀ ਚਾਹੀਦਾ ਹੈ।
ਕੇਕੜਾ ਬਗਲੇ ਦੀ ਗਰਦਨ ਕੱਟ ਦਿੰਦਾ ਹੈ। ਬਗਲਾ ਦਰਦ ਨਾਲ ਤੜਫਦਾ ਥੱਲੇ ਡਿੱਗਣ ਲੱਗਦਾ ਹੈ। ਕੇਕੜਾ ਤਲਾਬ ਵਿੱਚ ਛਾਲ ਮਾਰ ਕੇ ਆਪਣੀ ਜਾਨ ਬਚਾਉਂਦਾ ਹੈ। ਕੀ ਸਿੱਖਿਆ? ਬੁਰਾ ਸੋਚਣ ਅਤੇ ਬੁਰਾ ਕਰਨ ਵਾਲਿਆਂ ਨਾਲ ਹਮੇਸ਼ਾ ਬੁਰਾ ਹੁੰਦਾ ਹੈ। ਚੰਗੀ ਸੋਚ ਦੇ ਧਾਰਨੀ ਬਣਨਾ। ਸੋਚ ਸਮਝ ਕੇ ਦੂਜੇ ਤੇ ਵਿਸ਼ਵਾਸ ਕਰੋ।